ਤੁਸੀਂ ਬੋਲੋ।
ਮੰਨ ਲਓ ਆਪਣੇ ਨਾ ਪੇਜ ਨੂੰ ਪ੍ਰੋਬਲਮ ਆ ਗਈ ਸੀ, ਮੈਥੋਂ ਇੱਕ ਪੋਸਟ ਗਲਤ ਪੈ ਜਾਂਦੀ। ਵੈਸੇ ਤਾਂ ਇੱਕ ਅਵੇਅਰ ਜਿੰਨੇ ਵੀ ਮੁੰਡੇ YouTube Facebook ਚਲਾਉਂਦੇ ਨੇ ਉਹਨਾਂ ਲਈ ਅਵੇਅਰਨੈਸ ਵਾਲੀ ਗੱਲ ਆ। ਵੈਸੇ ਜਿਹੜਾ ਵੀ ਬੰਦਾ ਭਾਵੇਂ ਬੇਸ਼ੱਕ ਆਪਦੇ ਆਪ ਨੂੰ ਮਾਹਰ ਮੰਨੀ ਜਾਵੇ ਤਾਂ ਗਲਤੀਆਂ ਹੋ ਜਾਂਦੀਆਂ, ਇਹਦੇ ਵੀ ਆਪਣੇ ਇੱਕ ਕਾਨੂੰਨ ਆ, ਕਾਇਦੇ ਆ। ਤਾਂ ਉਹਨਾਂ ਦੇ ਮੁਤਾਬਕ ਮੇਰੇ ਤੋਂ ਵੀ ਇੱਕ ਗਲਤੀ ਹੋਈ ਤੇ ਉਹਦੇ ਜਿਹੜੀ ਪੋਸਟ ਆ ਉਹਦੇ ਉੱਪਰਲੇ ਪਾਸੇ ਵਰਡਿੰਗ ਆ ਜਿਹੜੀ ਉਹ ਗਲਤ ਲਿਖੀ ਗਈ। ਬਹੁਤ ਸਾਰੇ ਸ਼ਬਦ ਆ ਜਿਹੜੇ ਫੇਸਬੁੱਕ ਦੀ ਦੁਨੀਆ ਦੇ ਵਿੱਚ ਬੈਨ ਆ। ਜਿਵੇਂ ਇੱਕ ਵਰਡ ਬੋਲ ਤਾਂ ਸਕਦੇ, ਖੁਦਕਸ਼ੀ ਵਰਡ ਆ ਜਿਹੜਾ, ਉਹ ਬਹੁਤ ਸਾਰੇ ਸ਼ਬਦ, ਮੌਤ ਸ਼ਬਦ, ਹੋਰ ਸ਼ਬਦ, ਬਹੁਤ ਸਾਰੇ ਸ਼ਬਦ ਆ ਜਿਹੜੇ ਬੈਨ ਆ।
ਹਾਂਜੀ,
ਜਦੋਂ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਲਿਖੋਗੇ ਤਾਂ ਉਹ ਸ਼ਬਦਾਂ ਨਾਲ ਤੁਹਾਡੀ ਪੋਸਟ ਆ ਜਿਹੜੀ ਬੈਨ ਹੋ ਜਾਂਦੀ ਹੈ।
ਡੇਂਜਰ।
ਤੇ ਜਦੋਂ ਬੈਨ ਹੋ ਜਾਂਦੀ ਹੈ, ਜਦੋਂ ਉਹ ਕਹਿੰਦੇ ਆ ਕਮਿਊਨਿਟੀ ਸਟੈਂਡਰਡ ਤੋਂ ਹੇਠਾਂ ਏ, ਤਾਂ ਉਹ ਫਿਰ ਤੁਹਾਡੇ ਪੇਜ ਨੂੰ ਰਿਜੈਕਟ ਕਰ ਦਿੰਦੇ ਆ, ਉਹਦੀ ਮੋਨੇਟਾਈਜੇਸ਼ਨ ਬਲੌਕ ਕਰ ਦਿੰਦੇ ਆ, ਉਹਨੂੰ ਪਬਲਿਕ ਦੇ ਵਿੱਚ ਜਾਣੋਂ ਬੰਦ ਕਰ ਦਿੰਦੇ ਆ ਕਿ ਪਬਲਿਕ ਲਈ ਖਤਰਾ ਹੈ ਬੰਦਾ। ਤਾਂ ਬਹੁਤ ਸਾਰੇ ਲੋਕਾਂ ਦੇ ਪੇਜ ਬੰਦ ਹੁੰਦੇ ਹੋਣਗੇ ਕਿਉਂਕਿ ਮੇਰਾ ਬੰਦ ਹੋਇਆ। ਤੇ ਹੁਣ ਜਿਹੜਾ ਫੇਸਬੁੱਕ ਤੇ ਇੱਕ ਨਵਾਂ ਕ੍ਰਾਈਟੀਰੀਆ ਉਹ ਇਹ ਆ ਕਿ ਜਦੋਂ ਫੇਸਬੁੱਕ ਹੁਣ ਪੇਜ ਕਿਸੇ ਦਾ ਬੰਦ ਕਰ ਦਿੰਦਾ, ਮੋਨੇਟਾਈਜੇਸ਼ਨ ਉਡਾ ਦਿੰਦਾ ਨਾ, ਤਾਂ ਉਸ ਤੋਂ ਬਾਅਦ ਉਹ ਵਾਪਸ ਨਹੀਂ ਆਉਂਦੀ। ਫਿਰ ਉਹ ਬਹੁਤ ਔਖਾ ਕੰਮ ਆ। ਫਿਰ ਮਤਲਬ ਜੇ ਕਿਸੇ ਦੀ ਉੱਡ ਜੇ ਤਾਂ ਮਿੱਤਰ ਕੋਈ ਸਲਾਹ ਲੈ ਲੇ ਤਾਂ ਕਹਿ ਦਿੰਦਾ ਬਾਈ ਹੁਣ ਭਾਣਾ ਮੰਨ ਲਾ ਜਾਂ ਕੋਈ ਹੋਰ ਪੇਜ ਬਣਾ ਲਾ। ਆਪਣੇ Shonki Sardar ਦੀ ਉੱਡ ਗਈ, ਮੈਂ ਬਹੁਤ ਟੈਨਸ਼ਨ ਸੀ ਤੇ ਮੈਂ ਫੋਨ ਲਾਇਆ ਹਰਪ੍ਰੀਤ ਨੂੰ, ਮੈਂ ਕਿਹਾ ਵੀ ਆਹ ਮਸਲਾ ਹੱਲ ਕਰਨ ਵਾਲਾ, ਕਰਨਾ ਪਊਗਾ ਤੇ ਹੋਣਾ ਹੈ ਨਹੀਂਗਾ। ਮੈਨੂੰ ਲੱਗਦਾ ਕਿ ਜਿੰਨੇ ਮੇਰੇ ਮਿੱਤਰਾਂ ਨਾਲ ਹੋਇਆ ਤੇ ਹੋਣਾ ਹੈ ਨਹੀਂ ਸੀ ਹਰਪ੍ਰੀਤ। ਫਿਰ ਉਹ ਕਿਵੇਂ ਮਸਲਾ ਹੱਲ ਹੋਇਆ?
ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਦੋਂ ਵੀਰੇ ਆਪਣੇ ਪੇਜ ਦੇ ਉੱਤੇ ਸਟ੍ਰਾਈਕ ਆਈ ਸੀ, ਤੁਸੀਂ ਇਹ ਪੋਸਟ ਸਵੇਰੇ ਪਾਈ ਸੀ।
ਹੂੰ
ਉਸ ਤੋਂ ਬਾਅਦ ਵੀਰੇ ਇੱਕ ਦਿਨ ਜਾਂ 2 ਦਿਨ ਬਾਅਦ ਤੁਹਾਡਾ ਮੈਨੂੰ ਫੋਨ ਆਇਆ ਵੀ ਤੂੰ ਪੇਜ ਵੱਲ ਧਿਆਨ ਨਹੀਂ ਦਿੰਦਾ ਜਾਂ ਤੂੰ ਇੱਦਾਂ ਉੱਦਾਂ ਆਹ ਦੇਖ, ਜਾਣੀ ਇੱਕ ਰਿਕਮੈਂਡੇਸ਼ਨ ਨਾਟ ਰਿਕਮੈਂਡੇਸ਼ਨ ਫੇਸਬੁੱਕ ਵਾਲਿਆਂ ਨੇ ਪੇਜ ਕਰਤਾ।
ਹੂੰ ਹੂੰ ਆ ਹੋ ਗਿਆ। ਹਾਂ
ਤੇ ਚਲੋ ਵੀਰੇ ਦਾ ਤਾਂ ਸਿੱਧਾ ਹੀ ਸੁਭਾਅ ਸੀਗਾ, ਯਾਰ ਚਲਾ ਦੇਗਾ ਤਾਂ ਵੀ ਠੀਕ ਆ, ਨਹੀਂ ਚਲਾਏਗਾ ਤਾਂ ਕੋਈ ਚੱਕਰ ਨਹੀਂ,
ਹੂੰ ਹੂੰ ਹਾਂ, ਮੈਂ ਤਾਂ ਮੰਨ ਹੀ ਲਿਆ ਸੀ ਵੀ ਪੇਜ ਖਤਮ ਹੋ ਗਿਆ।
ਖਤਮ ਹੋ ਗਿਆ। ਵੀ ਤੁਸੀਂ ਕਿਹਾ ਚਲਾ ਦੇਗਾ ਤੇਰਾ, ਨਹੀਂ ਚਲਾਏਗਾ ਤਾਂ ਵੀ ਤੇਰਾ, ਤੂੰ ਹੀ ਚਲਾ ਰਿਹਾ।
ਹੂੰ ਹੂੰ ਹੂੰ
ਤੇ ਇਹ ਪ੍ਰੋਬਲਮ ਜਦੋਂ ਮੈਨੂੰ ਪਤਾ ਲੱਗਿਆ ਵੀ ਆ ਗਈ ਵੀ ਕਾਫੀ ਸਟੈਂਡਰਡ ਇਹ, ਜਾਣੀ ਕਿ ਲਾ ਲਓ ਵੀਰੇ ਡੈਥ ਤੋਂ ਇੰਜੀਨੀਅਰ ਸੀਗੀ ਆਪਣੀ। ਮੈਂ ਕਾਫੀ ਸ਼ਬਦ ਵਿੱਚ ਬੋਲ ਨਹੀਂ ਸਕਦਾ ਕਿਉਂਕਿ ਆਪਣੀ ਵੀਡੀਓ ਤੋਂ ਵੀ ਕੋਈ ਨਾ ਕੋਈ ਦਿੱਕਤ ਨਾ ਆ ਜਾਵੇ।
ਹੂੰ ਹੂੰ
ਤੇ ਉਸ ਤੋਂ ਬਾਅਦ ਕੀ ਹੋਇਆ ਵੀਰੇ, ਜਦੋਂ ਤੁਹਾਡੇ ਤੋਂ ਆਪਾਂ ਆਈਡੀ ਪਾਸਵਰਡ ਲਿੱਤਾ ਜੀ, ਤਾਂ ਮੈਂ ਕੀ ਕੀਤਾ ਵੀਰੇ, ਉੱਤੇ ਬਹੁਤ ਸਰਚ ਆਊਟ ਕੀਤਾ।
ਹੂੰ
ਮੈਨੂੰ 1-2 ਦਿਨ ਉਹਦੇ ਤੇ ਸਰਚ ਆਊਟ ਕਰਨ ਨੂੰ ਹੀ ਲੱਗ ਗਏ।
ਹੂੰ ਮਤਲਬ ਕਹਿਣ ਤੋਂ ਭਾਵ ਮੈਂ ਇਹ ਕਹਿ ਸਕਦਾ ਵੀ ਜੋ ਆਪਣੀ ਸਮੱਸਿਆ ਆਈ ਸੀ ਉਹ ਤੇਰੀ ਸਮਝ ਤੋਂ ਵੀ ਗਾਂਹ ਦੀ ਪ੍ਰੋਬਲਮ ਸੀ।
ਗਾਂਹ ਦੀ ਪ੍ਰੋਬਲਮ ਸੀਗੀ।
ਹੂੰ
ਮੈਂ ਵੀਰੇ ਉੱਤੇ ਕਾਫੀ ਮੇਰੇ ਨੋਨ 'ਚ ਨੇ, ਉਹਨਾਂ ਨੂੰ ਵੀ ਪੁੱਛਿਆ। ਕੋਈ ਕਹਿੰਦਾ ਬਾਈ 3 ਮਹੀਨੇ ਲਈ ਬੈਨ ਆ, ਕੋਈ ਕਹਿੰਦਾ ਤੇਰੀ ਮੋਨੋਟਾਈਜੇਸ਼ਨ ਸਾਲ ਨਹੀਂ ਆਉਣੀ, ਕੋਈ ਕਹਿੰਦਾ 2 ਸਾਲ ਚੱਲ ਪਿਆ ਹੋ ਜਾਣਾ, ਕੋਈ ਕਿੱਦਾਂ ਕੋਈ ਕਿੱਦਾਂ, ਜਿੰਨੇ ਦੇ ਅਗਲੇ ਦੇ ਦਿਮਾਗ ਉਹਨੇ ਰਿਵਿਊ।
ਹੂੰ
ਤੇ ਵੀਰੇ ਮੈਂ ਆਪਣੇ ਦਿਮਾਗ ਨਾਲ ਚੱਲਿਆ, ਮੈਂ ਕਿਹਾ ਜੇ ਇਹ ਪ੍ਰੋਬਲਮ ਆ ਸਕਦੀ ਆ ਤਾਂ ਇਹ ਜਾ ਵੀ ਸਕਦੀ ਆ।
ਹੂੰ ਹੂੰ
ਤੇ ਉਸ ਤੋਂ ਬਾਅਦ ਜੀ ਆਪਣਾ ਕੰਟੈਕਟ ਚੱਲਿਆ ਫੇਸਬੁੱਕ ਟੀਮ ਨਾਲ ਵੀਰੇ। ਤੇ ਫੇਸਬੁੱਕ ਟੀਮ ਨਾਲ ਕੰਟੈਕਟ ਚੱਲਿਆ, ਆਪਣੀ ਪੂਰੀ ਜਿਹੜੇ ਆਪਣੀ ਪ੍ਰੋਬਲਮ ਆਈ ਸੀਗੀ, ਮੈਂ ਉਹਦੇ ਵੀਡੀਓ ਬਣਾਈ, ਸਕਰੀਨਸ਼ਾਟ ਬਣਾਏ, ਉਹਨਾਂ ਦਾ ਪੂਰਾ ਉਹਦੇ ਤੇ ਸਟੱਡੀ ਕੀਤੀ ਬਈ ਇਹ ਜਿਹੜੀ ਪ੍ਰੋਬਲਮ ਹੈ ਕਿਹੜੀ ਗਾਈਡਲਾਈਨ ਨਾਲ ਆਈ ਆ, ਕਿਹੜੀ ਕਮਿਊਨਿਟੀ ਸਟੈਂਡਰਡ ਆਇਆ, ਕਿਉਂ ਆਇਆ, ਕਿਵੇਂ ਆਇਆ, ਕਿੱਥੋਂ ਆਇਆ, ਬਈ ਇਹ ਫੇਸਬੁੱਕ ਤੇ ਪੇਜ ਤੇ ਸਾਡੇ ਤੋਂ ਕੀ ਗਲਤੀ ਹੋ ਗਈ, ਅਸੀਂ ਪੰਜਾਬੀ 'ਚ ਗਲਤ ਲਿਖ ਕੇ ਉੱਪਰ ਪੋਸਟ ਕਰਤਾ, ਜਾਂ ਜਿਹੜੀ ਉਹ ਇਮੇਜ ਦੇ ਵਿੱਚ ਉਹਨਾਂ ਨੇ ਫੋਟੋ ਇਦਾਂ ਦੀ ਚੱਕ ਲਈ ਵੀ ਉਹ ਕਹਿੰਦੇ ਇਹ ਬੰਦਾ ਮਰ ਰਿਹਾ, ਵੀ ਤੁਸੀਂ ਇਹਨੂੰ ਪ੍ਰਮੋਟ ਕਰ ਰਹੇ ਹੋ। ਮੈਨੂੰ ਬੜਾ ਹੋਇਆ ਵੀ ਮਰੇ ਬੰਦੇ ਨੂੰ ਤਾਂ ਅਸੀਂ ਪ੍ਰਮੋਟ ਕਦੇ ਕਰ ਨਹੀਂ ਸਕਦੇ, ਕਿਉਂਕਿ ਪੰਜਾਬੀ ਦਾ ਤਾਂ ਵੀਰੇ ਤੁੱਕ ਉਹ ਬਣ ਨਹੀਂ ਸਕਦੀ ਸੀ।
ਮੈਂ ਤੁਹਾਨੂੰ ਯਾਦ ਵੀ ਕਰਾ ਦਿੰਦਾ ਉਹ ਪੋਸਟ ਕਿਹੜੀ ਸੀ। ਇੱਕ ਤੁਸੀਂ ਕਿਸਾਨ ਦੇਖਿਆ ਕਿ ਇੱਕ ਵੀਡੀਓ ਬਣ ਰਹੀ ਆ, ਕਿਸਾਨ ਇੱਕ ਖੇਲ ਤੇ ਆਉਂਦਾ ਤਾਂ ਉਹ ਕਿਸਾਨ ਆ ਜਿਹੜਾ ਉਹ ਜਦੋਂ ਉਹਨੂੰ ਦਵਾਈ ਪੀਣ ਦੀ ਕੋਸ਼ਿਸ਼ ਕਰਦਾ ਤਾਂ ਉਹਨੂੰ ਕੋਈ ਰੋਕਦਾ ਨਹੀਂ, ਤਾਂ ਉਹ ਵੀਡੀਓ ਬਹੁਤ ਵਾਇਰਲ ਹੋਈ ਸੀ।
ਸਪਰੇ, ਰੋਕਦਾ ਨਹੀਂ।
ਉਸੇ ਦੇ ਸੰਬੰਧ ਚ ਮੈਂ ਪਾਤਾ ਕਿ ਯਾਰ ਕਿੱਡੇ ਕਿਰਤਕਾਨ ਲੋਕ ਆ ਜਿਹੜੇ ਵੀਡੀਓ ਬਣਾ ਰਹੇ ਆ, ਤਾਂ ਉਹ ਉਸ ਤੇ ਆ ਗਿਆ ਸੀ ਉਹਦਾ ਤੇ ਮੈਨੂੰ ਇੰਨਾ ਪਤਾ ਹਰਪ੍ਰੀਤ, ਉਹ ਮੇਰਾ ਇਕੱਲੇ ਦਾ ਪੇਜ ਤੇ ਪ੍ਰੋਬਲਮ ਨਹੀਂ ਆਈ, ਉਹ ਜਿੰਨਿਆਂ ਲੋਕਾਂ ਨੇ ਪਾਈ ਉਹ ਸਭ ਦੇ ਤੇ ਆਈ, ਉਹੀ ਕਮਿਊਨਿਟੀ ਸਟੈਂਡਰਡ ਸਭ ਦੇ ਤੇ ਲੱਗਿਆ ਹੋਊਗਾ।
ਉਸ ਤੇ ਆ ਗਿਆ ਸੀ। ਸਭ ਦੇ ਤੇ ਆਈ।
ਜਿਹੜੇ ਮੇਰੀ ਵੀਡੀਓ ਦੇਖ ਰਹੇ ਆ, ਹੋਰ ਵੀ ਬਥੇਰੇ ਇਸ ਕੰਮ ਤੋਂ ਪੀੜਤ ਹੋਣਗੇ।
ਪਰ ਵੀਰੇ ਇਹਨਾਂ ਨੂੰ ਦੱਸ ਦਿਓ, ਜੇ ਮੇਰੇ ਨਾਲ ਟਾਈ ਅਪ ਕਰਨਾ ਤਾਂ ਮੈਨੂੰ ਟਾਈਮ ਲੈ ਲਿਆ ਕਰਿਓ। ਐ ਨਹੀਂ ਹੈਗਾ ਵੀਰੇ ਵੀ ਮੈਂ ਵੀ ਹਨਾ ਵੀ ਇੰਨੀ ਜਲਦੀ ਕਰਦੇ ਜਾਂ ਇੰਨੀ, ਕਿਉਂਕਿ ਤੁਸੀਂ ਵੀ ਮੈਨੂੰ ਫੋਨ ਤੇ ਇੱਕ ਫੋਨ ਕੀਤਾ ਜਾਂ ਤੁਹਾਡੇ ਦੋ ਫੋਨ ਆਏ, ਹਰਪ੍ਰੀਤ ਹੋ ਜਾਊਗਾ ਜਾਂ ਕਿੱਦਾਂ ਵੀ ਤੇਰਾ ਹੀ ਆ, ਜੇ ਤੇਰਾ ਹੁੰਦਾ ਤਾਂ ਵੀ ਠੀਕ ਆ, ਨਹੀਂ ਤਾਂ ਮੈਂ ਤਾਂ ਤੇਰੇ ਨਾਲ ਚੱਲੀ ਜਾਂਦਾ। ਉਸ ਤੋਂ ਬਾਅਦ ਕੀ ਹੋਇਆ ਵੀਰੇ, ਮੈਂ ਤੁਹਾਨੂੰ ਗੱਲ ਅੱਗੇ ਕੰਟੀਨਿਊ ਕਰਦਾ। ਉਸ ਤੋਂ ਬਾਅਦ ਜੀ ਮੈਂ ਕੀ ਕੀਤਾ ਵੀਰੇ, ਫੇਸਬੁੱਕ ਟੀਮ ਨਾਲ ਕੰਟੈਕਟ ਕੀਤਾ ਸਭ ਤੋਂ ਪਹਿਲਾਂ। ਪਹਿਲਾਂ ਤਾਂ ਵੀਰੇ ਉਹਨਾਂ ਨਾਲ ਕੰਟੈਕਟ ਕਰਨਾ ਬਹੁਤ ਔਖਾ, ਉਹ ਕੋਈ ਐਂ ਤਾਂ ਹੈ ਨਹੀਂ ਵੀ ਤੁਸੀਂ ਡਾਇਰੈਕਟ ਜਾ ਕੇ ਮਾਰਿਆ ਤੇ ਉਹਨਾਂ ਨੇ ਨੰਬਰ ਦਿੱਤਾ। ਟੀਮ ਨਾਲ ਮੈਂ ਤੁਹਾਡੀ ਮੇਲ ਆਈਡੀ ਵੀ ਮੰਗੀ ਤੁਹਾਡੇ ਤੋਂ, ਤੁਸੀਂ ਮੈਨੂੰ ਮੇਲ ਆਈਡੀ ਵੀ ਫਟਾਫਟ ਦਿੱਤੀ, ਚੱਕ ਹਰਪ੍ਰੀਤ ਕਰ ਆਪਣਾ ਕੰਮ। ਮੇਲ ਆਈਡੀ ਨਾਲ ਵੀਰੇ ਬਾਇਆ ਮੇਲ ਉਹਨਾਂ ਨਾਲ ਪੂਰਾ ਟੱਚ 'ਚ ਰਹੇ, ਟਾਈ ਅਪ ਹੋਇਆ। ਫਿਰ ਤੁਹਾਨੂੰ ਪਤਾ ਹੀ ਮੈਨੂੰ ਉਧਰੋਂ US ਤੋਂ ਕਾਲਾਂ ਵੀ ਆਈਆਂ ਨੇ, ਤੁਹਾਨੂੰ ਸ਼ਾਇਦ ਤੁਸੀਂ ਵੀਡੀਓ 'ਚ ਲਿੰਕ ਵੀ ਵੀਰੇ ਜ਼ਰੂਰ ਸ਼ੇਅਰ ਕਰਿਓ, ਵੀਡੀਓ 'ਤੇ ਪਾਇਓ ਵੀ ਜਦੋਂ ਉਹਨਾਂ ਦੀ ਉੱਥੋਂ ਕਾਲ ਆਈ, ਉਸ ਤੋਂ ਬਾਅਦ ਆਪਣਾ ਉਹਨਾਂ ਨਾਲ ਟੱਚ ਵਿੱਚ ਸ਼ੁਰੂ ਹੋ ਗਏ। ਫਿਰ ਉਹਨਾਂ ਨੇ ਦੱਸਿਆ ਵੀ ਜਿਹੜੇ ਬੰਦੇ ਨੇ ਗਲਤੀ ਕੀਤੀ ਆ ਉਹ ਮਾਫੀ ਮੰਗ ਕੇ ਸਾਡੇ ਤੋਂ ਖਹਿੜਾ ਛੁਡਾ ਸਕਦਾ। ਜੇ ਐਦਾਂ ਨਹੀਂ ਹੈਗਾ ਵੀ ਆਪਾਂ ਉਹਨਾਂ ਦੇ ਬਰਖਲਾਫ ਹੋ ਜਾਂਗੇ ਬਈ ਆਪਾਂ ਕਈ ਵੀਰੇ ਰਿਵਿਊ ਪਾ ਦਿੰਦੇ ਆ, ਮੈਂ ਵੀ ਵੀਰੇ ਪਾਇਆ ਰਿਵਿਊ ਪੇਜ ਤੇ ਗਲਤ, ਤੁਸੀਂ ਚੈੱਕ ਵੀ ਕੀਤਾ ਹੋਣਾ, ਮੇਰਾ ਵੀ ਗਲਤ ਪਾਇਆ ਸੀ ਬਈ ਮੈਂ ਤੁਸੀਂ ਗਲਤ ਹੋ ਅਸੀਂ ਸਹੀ ਆ। ਉਹਨਾਂ ਨੇ ਉਹੀ ਪੋਸਟ ਰੀਸਟੋਰ ਨਹੀਂ ਕੀਤੀ, ਉਲਟਾ ਹੋਰ ਉੱਤੇ ਇੱਕ ਕਰਤਾ ਵੀ ਤੁਸੀਂ ਬੈਨ ਕਰੋ, ਸਮਝ ਲਓ ਵੀ ਇੱਕ ਮੇਲ ਹੋਰ ਕਰਤੀ ਉਹਨਾਂ ਨੇ ਵੀ ਤੁਸੀਂ ਕਮਿਊਨਿਟੀ ਸਟੈਂਡਰਡ ਆਪ ਲੈ ਕੇ ਆਏ ਹੋ, ਇਹ 'ਚ ਸਾਡੀ ਤਾਂ ਕੋਈ ਗਲਤੀ ਨਹੀਂ ਗੀ। ਤੇ ਉਸ ਤੋਂ ਬਾਅਦ ਵੀਰੇ ਆਪਣਾ ਉਹਨਾਂ ਨਾਲ ਫੇਸਬੁੱਕ ਟੀਮ ਨਾਲ ਜਦੋਂ ਟਾਈ ਅਪ ਸ਼ੁਰੂ ਹੋਇਆ ਤਾਂ ਉਹਨਾਂ ਨੇ ਕੀ ਕੀਤਾ ਵੀਰੇ, ਮੈਨੂੰ US ਤੋਂ ਕਾਲ ਆਈ।
Possible for you, okay? So I would request you to wait for some like couple of hours and you will surely hear a good response or a positive response from the team end soon. Do not
US ਤੋਂ ਕਾਲ ਆਈ, ਉਹਨਾਂ ਨੇ ਮੈਨੂੰ ਪ੍ਰੋਪਰ ਪੂਰਾ ਪੁੱਛਿਆ ਵੀ ਤੁਸੀਂ ਪੋਸਟ ਪਾਈ ਸੀ? ਹਾਂਜੀ। sukhjinder_lopon ਬੋਲ ਰਹੇ ਹੋ? ਹਾਂਜੀ। ਪੂਰਾ ਨਾਮ ਵੀਰੇ, ਫੇਸਬੁੱਕ ਪੇਜ। ਫਿਰ ਉਹਨਾਂ ਨੇ ਇੱਕ ਸੌਫਟਵੇਅਰ ਦੇ ਨਾਲ ਆਪਣਾ ਜਿਹੜਾ ਪੇਜ ਆ ਉੱਧਰ ਲੈ ਲਿਆ। ਉਹਨਾਂ ਕੋਲੇ ਕੋਈ ਸੌਫਟਵੇਅਰ ਹੁੰਦਾ ਹੈਲਪ ਸਪੋਰਟ ਦਾ ਕਿ ਆਪਣਾ ਪੇਜ ਜਿਹੜਾ ਉਹਨਾਂ ਨੂੰ ਚਲੇ ਜਾਂਦਾ ਉਹ।
ਫਿਰ ਉਹਨਾਂ ਦੇ ਕੰਪਿਊਟਰ ਸ਼ੋਅ ਹੋ ਜਾਂਦਾ, ਫਿਰ ਉਹ ਦੇਖ ਲੈਂਦੇ ਆ। ਫਿਰ ਆਪਾਂ ਆਪਣੇ ਪੇਜ ਦੀ ਵੀਡੀਓ ਬਣਾ ਕੇ ਭੇਜੀ, ਸਕਰੀਨਸ਼ਾਟ ਸ਼ੇਅਰ ਕੀਤੇ ਵੀਰੇ। ਫਿਰ ਕੀ ਹੋਇਆ ਵੀਰੇ, ਉਹਨਾਂ ਨੇ ਜਾਣੀ ਟਾਈਮ ਪਾਤਾ ਬਈ ਤੁਹਾਡਾ ਪੇਜ ਅਸੀਂ 1 to 7 ਡੇ ਦੇ ਵਿੱਚ ਠੀਕ ਕਰ ਦਾਂਗੇ।
ਹੂੰ
ਆਪਾਂ ਵੀ ਸ਼ਾਂਤ ਹੋ ਕੇ ਬਹਿ ਗਏ। ਉਹ 3-4 ਦਿਨ ਬੀਤੇ, ਉਹਨਾਂ ਨੇ ਫਿਰ ਨਹੀਂ ਕੀਤਾ ਸੀ। ਫਿਰ ਕੋਲਾ ਵੀਰੇ, ਉਹੀ ਤੁਹਾਨੂੰ ਪਤਾ, ਮੈਂ ਫਿਰ ਤੁਸੀਂ ਮੈਨੂੰ ਫੋਨ ਕੀਤਾ ਸੀਗਾ, ਹਰਪ੍ਰੀਤ ਇੰਨੇ ਨਾ ਕਰ ਇਹਨਾਂ ਨੂੰ, ਤੂੰ ਹੁਣ ਬਹਿ ਜਾ ਟਿਕ ਕੇ।
ਹੂੰ ਹੂੰ ਹਾਂ, ਮੈਂ ਉਹਨੂੰ ਕਿਹਾ ਵੀ ਹਾਂ ਹਾਂ, ਮੈਂ ਤੈਨੂੰ ਕਿਹਾ ਵੀ ਉਹਨੂੰ ਵਾਰ-ਵਾਰ ਰਿਕੁਐਸਟ ਨਾ ਕਰ, ਜੇ ਉਹਨਾਂ ਨੇ ਕਰਨਾ ਤਾਂ ਇੱਕ ਵਾਰੀ ਕਰ ਦੇਣਾ।
ਆਪਣੀ ਗੱਲ ਵੀ ਹੋਈ ਸੀ, ਨਾ ਕਰ, ਇੱਕ ਵਾਰੀ ਕਰ ਦੇਣਾ, ਤੂੰ ਟਿਕ ਕੇ ਬਹਿ ਜਾ ਹੁਣ।
ਹੂੰ
ਤੇ ਮੈਂ ਕਿਹਾ ਨਹੀਂ ਵੀਰੇ ਰੁਕ ਜਾਓ, ਮੈਂ ਕਿਹਾ ਹੁਣ ਇੱਕ ਵਾਰੀ ਤੁਸੀਂ ਪਿੱਛੇ ਹੀ ਹੋ ਜਾਓ। ਫਿਰ ਆਪਣੀ ਤੁਸੀਂ ਕਿਹਾ ਚੱਲ ਦੇਖ ਜਿਵੇਂ ਤੈਨੂੰ ਠੀਕ ਲੱਗਦਾ।
ਹੂੰ
ਚਲੋ ਤੁਹਾਡੀ ਵੀ ਮੇਰੇ ਨਾਲ ਹੋ ਗਈ।
ਹੂੰ
ਮੈਂ ਕਿਹਾ ਵੀਰੇ ਤੂੰ ਇਹ ਹਰਪ੍ਰੀਤ ਜਾਣ ਦੇ ਜਿਵੇਂ ਤੇਰਾ ਜੀ ਕਰਦਾ।
ਹੂੰ
ਉਸ ਤੋਂ ਬਾਅਦ ਕੀ ਹੋਇਆ ਵੀਰੇ, 2 ਜਾਂ 3 ਦਿਨ ਲੱਗੇ ਵੱਧ ਤੋਂ ਵੱਧ ਵੀਰੇ, 2 ਦਿਨ, 12 ਵਜੇ ਦਾ ਟਾਈਮ ਸੀਗਾ।
ਹੂੰ ਹੂੰ
ਆ ਲਓ ਮੇਰੇ ਕੋਲੇ ਫੋਨ ਦੇ ਵਿੱਚ ਨਾ ਵੀਰੇ ਸਕਰੀਨਸ਼ਾਟ ਵੀ ਆ, ਮੈਂ ਵੀਡੀਓ 'ਚ ਵੀ ਦਿਖਾ ਦਿੰਦਾ।
ਹੂੰ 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 ਹੂੰ
ਮੈਨੂੰ ਨਾ ਬੜਾ ਹੋਇਆ ਹੈ ਨਾ ਵੀ ਆ ਲਓ, ਇਹ ਟਾਈਮ ਸੀਗਾ ਵੀਰੇ 12 ਵਜੇ ਦਾ ਜੀ।
ਹੂੰ
ਇਹ ਮੇਰੇ ਕੋਲੇ ਸਕਰੀਨਸ਼ਾਟ ਪਿਆ ਹੋਇਆ।
ਹੂੰ
ਇਹ ਟਾਈਮ ਸੀਗਾ ਵੀਰੇ 20 ਫਰਵਰੀ 2:26।
ਹੂੰ
Your page has been restore. ਆਹ ਦੇਖ ਲਓ, ਵੀਡੀਓ 'ਚ ਵੀ ਦਿਖਾ ਦਿਓ।
ਹੂੰ
ਫਿਰ ਉਸ ਤੋਂ ਬਾਅਦ ਵੀਰੇ ਫਿਰ ਮੈਂ ਤੁਹਾਨੂੰ ਜਦੀ ਫੋਨ ਮਾਰਿਆ, ਜਦ ਕਿਹਾ ਇੱਕ ਮਿੰਟ ਰੁਕ, ਇੱਕ ਮਿੰਟ ਰੁਕ।
ਹਾਂ
ਉਸ ਤੋਂ ਬਾਅਦ ਜਿਹੜੀ ਆਪਣੀ ਪੇਜ ਆ ਜਿਹੜਾ ਉਹ ਡਨ ਕਰਤਾ ਉਹਨਾਂ ਨੇ ਵੀ ਤੁਹਾਡਾ ਪੇਜ ਆ ਜਿਹੜਾ ਰਿਕਮੈਂਡੇਸ਼ਨ ਹੋ ਗਿਆ ਤੇ ਜਿਹੜੀ ਤੁਹਾਡੀ ਵਾਇਲੇਸ਼ਨ ਆ ਉਹ ਹਟ ਗਈ।
ਹੂੰ ਹੂੰ
ਫਿਰ ਮੈਨੂੰ ਅੱਛਾ ਵੀਰੇ, ਇਸ ਵੀਡੀਓ 'ਚ ਮੈਂ ਇੱਕ ਗੱਲ ਜ਼ਰੂਰ ਦੱਸਣਾ ਚਾਹੂੰਗਾ, ਲੋਕੀ ਵੀਰੇ ਮੈਨੂੰ ਪਤਾ ਹੁਣ ਮੈਨੂੰ ਨੌਲੇਜ ਹੋ ਗਈ, ਲੋਕੀ ਮਿਸਗਾਈਡ ਬਹੁਤ ਕਰਦੇ ਆ।
ਅੱਛਾ। ਹੂੰ
ਮੈਂ ਨਾਂ ਨਹੀਂ ਲੈਣਾ, ਖੁਦ ਮੇਰੇ ਕਜ਼ਨ ਨੇ ਮੈਨੂੰ ਇੰਨਾ ਮਿਸਗਾਈਡ ਕੀਤਾ, ਇਹ ਅੜਾ ਨਹੀਂ ਸਕਦਾ ਕੋਈ, ਇਹ ਹੋ ਹੀ ਨਹੀਂ ਸਕਦਾ, ਇਹ ਪੇਜ ਗਿਆ। ਅੱਗੋਂ ਤੁਸੀਂ ਵੀ ਕਿਸੇ ਨੂੰ ਪੁੱਛੋਗੇ, ਕਿਉਂਕਿ ਮੈਨੂੰ ਪਤਾ ਵੀਰੇ ਤੁਸੀਂ ਇੱਕ ਇੱਦਾਂ ਦੇ ਬੰਦੇ ਹੋ, ਤੁਸੀਂ ਹਰਪ੍ਰੀਤ ਨੂੰ ਪੇਜ ਦੇਤਾ ਤਾਂ ਇਹ ਹਰਪ੍ਰੀਤ ਦਾ ਹੀ ਆ, ਠੀਕ ਆ।
ਹੂੰ ਹੂੰ
ਫਿਰ ਨਹੀਂ ਤੁਸੀਂ ਦੂਜੇ ਨੂੰ ਦੇਖਦੇ, ਭਾਵੇਂ ਮੇਰੇ ਬਾਰੇ 20 ਫੋਨ ਆ ਕੇ ਤੁਹਾਨੂੰ, ਉਹ ਤਾਂ ਟੋਪੀ ਉਹਦਾ ਤਾਂ ਉੱਦਾਂ ਹੈ ਨਾ, ਤੁਸੀਂ ਛੱਡ ਯਾਰ ਮੇਰੇ ਤਾਂ ਪੇਜ ਚੱਲ ਰਿਹਾ ਨਾ, ਚੱਲ ਲੈਂਦੇ, ਠੀਕ ਹੈ ਜੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਵੀਰੇ ਮੈਨੂੰ ਵੀ ਇੱਦਾਂ ਹੀ ਬੜਿਆਂ ਨੇ ਮਿਸਗਾਈਡ ਕੀਤਾ, ਸਾਲ ਲੱਗ ਜੂ, 1.5 ਸਾਲ ਲੱਗ ਜੂ, ਠੀਕ ਹੈ ਜੀ।
ਹੂੰ ਹੂੰ
ਮੈਂ ਕਿਹਾ ਕੋਈ ਗੱਲ ਨਹੀਂ, ਸਾਲ ਲੱਗੇ, 6 ਮਹੀਨੇ ਲੱਗੇ, ਮੈਂ ਕਿਹਾ ਵੀਰੇ ਨੂੰ ਪੈਸਿਆਂ ਨਾਲ ਕੋਈ ਮਤਲਬ ਨਹੀਂ, ਮੋਨੇਟਾਈਜੇਸ਼ਨ ਹੋਵੇ ਨਾ ਹੋਵੇ, ਮੈਂ ਆਪਣਾ ਪ੍ਰੋਸੈਸ ਕਰੂੰ।
ਹੂੰ ਹੂੰ
ਜਦੋਂ ਪੇਜ ਰੀਸਟੋਰ ਹੋਇਆ ਵੀਰੇ, ਫਿਰ ਮੇਰਾ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ।
20 ਦਿਨ, 1 ਫਰਵਰੀ ਨੂੰ ਆਪਣਾ ਪੇਜ ਬੰਦ ਹੁੰਦਾ, 20 ਫਰਵਰੀ ਨੂੰ ਆਪਣਾ ਪੇਜ ਜਿਉਂ ਕਾ ਤਿਉਂ ਚੱਲ ਪੈਂਦਾ। 20 ਦਿਨ ਪੇਜ ਬੰਦ ਰਹਿੰਦਾ, ਠੀਕ ਆ ਕਿ ਨਹੀਂ? ਮੇਰੀ ਆਈਡੀ, ਮੇਰੇ ਪੇਜ ਸਾਰੇ ਜੋ ਆਈਡੀ ਤੋਂ ਚੱਲ ਰਹੇ ਆ, ਜੋ ਪੇਜਾਂ ਦੇ ਉੱਤੇ ਆਈਡੀਆਂ ਐਡਮੈਨ ਆ, ਉਹਨਾਂ ਤੇ ਵੀ ਸਟ੍ਰਾਈਕਾਂ ਜਾ ਵੜੀਆਂ। ਮਤਲਬ ਇੰਨੀ ਸਟਰੋਂਗ ਸਟ੍ਰਾਈਕ ਸੀ ਕਿ Shonki Sardar ਚੈਨਲ ਨੂੰ ਜਿਹੜੀ ਆਈਡੀ ਚਲਾਉਂਦੀ ਆ ਉਹ ਵੀ ਬੈਨ ਕਰਤੀ, ਜਿਹੜੀਆਂ ਆਈਡੀਆਂ ਐਡਮੈਨ ਆ ਉਹ ਵੀ ਬੈਨ ਕਰਤੀਆਂ, ਤੇ ਉਹ ਆਈਡੀਆਂ ਤੇ ਜਿਹੜੇ ਹੋਰ ਪੇਜ ਚੱਲਦੇ ਆ ਉਹ ਵੀ ਬੈਨ ਕਰਤੇ।
ਸਾਰਿਆਂ ਤੇ ਆ ਗਈ ਸੀ ਵੀਰੇ, ਉਹ ਬੈਨ ਕਰਤੇ,
ਮਤਲਬ ਤੁਸੀਂ ਇਹ ਕਹਿ ਲਓ ਵੀ ਉਹਨਾਂ ਨੇ ਸਾਰੀ ਲੰਕਾ ਹੀ ਲੁੱਟ ਲਈ।
ਲੁੱਟ ਲਈ ਸੀ।
ਠੀਕ ਹੈ ਕਿ ਨਹੀਂ? ਉਹਨਾਂ ਨੇ ਛੱਡੇ ਨਹੀਂ। ਮਤਲਬ ਨਾ ਜਿਵੇਂ ਕੋਈ ਬੰਬ ਚੱਲਦਾ ਹੁੰਦਾ ਕਿਸੇ ਥਾਂ ਤੇ, ਤੇ ਉਹਦੀਆਂ ਜਿਹੜੀਆਂ ਛੋਟੀਆਂ ਮੋਟੀਆਂ ਰੋੜੀਆਂ ਉਹ ਕਈ ਘਰਾਂ ਦੇ ਵੱਜਦੀਆਂ, ਕਈਆਂ ਦੇ ਸ਼ੀਸ਼ੇ ਤੋੜ ਦਿੰਦੀਆਂ।
ਕਈ ਘਰਾਂ ਦੇ।
ਉਸ ਸਟ੍ਰਾਈਕ ਨੇ ਕਈ ਸ਼ੀਸ਼ੇ ਤੋੜਤੇ ਸੀ।
ਹਾਂ,
ਤੇ ਹਜੇ ਵੀ ਜਿਵੇਂ ਜ਼ਖਮ ਭਰ ਜਾਂਦਾ, ਥੋੜਾ ਜਿਹਾ ਦਾਗ ਰਹਿ ਜਾਂਦਾ, ਇੱਕ ਥਾਂ ਤੇ ਸਮ ਇਸ਼ੂ ਦਿਖਾਉਂਦਾ, ਪਰ ਉਹ ਡਿੱਕਾ ਕੋਈ ਨਹੀਂ,
ਡਿੱਕਾ ਉਹ ਵੀਰੇ, ਉਹ ਜਸਟ ਕੀ ਹੋਇਆ, ਉਹ ਮੈਂ ਹਟਾ ਦੂੰਗਾ ਵੀਰੇ, ਨੋ ਪ੍ਰੋਬਲਮ, ਮੈਨੂੰ ਪਤਾ ਮੈਂ ਹਟਾ ਲੈਣੀ ਆ ਜਸਟ।
ਉੱਡ ਜੂਗਾ। ਜਦੋਂ ਪਹਿਲਾਂ ਆਈ ਆ ਉਦੋਂ ਉਹਨੇ ਕੋਈ ਟਾਈਮ ਲਿਮਟ ਨਹੀਂ ਦਿੱਤੀ ਸਟ੍ਰਾਈਕ ਨੇ। ਫਿਰ ਮੈਨੂੰ ਉਹਨੇ ਟਾਈਮ ਲਿਮਟ ਦਿੱਤੀ ਕਿ ਮੈਂ ਤੇਰੀ ਇਹ ਸਟ੍ਰਾਈਕ ਨੂੰ ਰਿਵਿਊ ਕਰੂੰਗਾ 29 ਅਪ੍ਰੈਲ ਨੂੰ, ਹਨਾ?
ਹਾਂਜੀ ਹਾਂ ਵੀਰੇ, ਉਹਦੇ 'ਚ ਇੱਕ ਮੈਂ ਨਾ ਦੋ ਚੀਜ਼ਾਂ ਬਹੁਤ ਜਾਣੀ ਸਿੱਖੀਆਂ ਨੇ ਉਸ ਲੈਵਲ ਦੀਆਂ, ਤੁਹਾਨੂੰ ਸੱਚਾਈ ਦੱਸਣ ਲੱਗਿਆ ਵੀਰੇ।
ਤੇ ਉਹਨੇ ਦਿਨ ਜੇ ਘਟਾਉਣੇ ਸ਼ੁਰੂ ਕਰਤੇ ਸੀ। ਹੂੰ ਹੂੰ ਹੂੰ
ਇੱਕ ਤਾਂ ਹੁੰਦੀ ਆ ਵੀਰੇ ਫੇਸਬੁੱਕ ਟੀਮ ਨਾਲ ਗੱਲ ਕਰਨੀ, ਠੀਕ ਹੈ ਵੀਰੇ।
ਹੂੰ
ਇੱਕ ਹੁੰਦੀ ਆ ਜਿਵੇਂ ਵੀਰੇ ਆਪਾਂ ਉੱਥੇ ਆ ਰਿਹਾ ਨਾ ਰੀਸਟੋਰ ਦਿਸ ਪੋਸਟ, ਜਿਵੇਂ 29 ਦਿਨ, 28 ਦਿਨ, 27 ਦਿਨ, ਉਹ ਜਿਹੜਾ ਰਿਵਿਊ ਹੁੰਦਾ ਨਾ ਵੀਰੇ, ਉਹ ਰਿਵਿਊ ਹੁੰਦਾ ਜਿਹੜਾ ਉਹ ਜਿਵੇਂ ਆਪਣੇ ਫੇਸਬੁੱਕ ਦਾ ਪੇਜ ਇੰਡੀਆ ਤੋਂ ਚੱਲ ਰਿਹਾ, ਉਹ ਇੰਡੀਆ ਵਾਲੇ ਅਸੈਸ ਲੈਂਦੇ ਆ, ਉਹਨਾਂ ਦਾ USA ਨਾਲ ਕੋਈ ਮਤਲਬ ਨਹੀਂ,
ਹੂੰ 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 ਹੂੰ।
ਠੀਕ ਹੈ ਜੀ। ਉਹ ਜਸਟ ਵੀਰੇ ਕਿਵੇਂ ਕਿ ਫੇਸਬੁੱਕ ਦਾ ਸਰਵਰ ਆ, ਜਿੱਥੇ ਉੱਥੇ ਬੰਦਾ ਬੈਠਾ ਉਹਨੇ ਦੇਖ ਲਿਆ ਠੀਕ ਆ, ਨਹੀਂ ਤਾਂ ਟਪਾਈ ਚੱਲੋ ਦਿਨ
ਹਾਂ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਵੀ ਪਹਿਲੀ ਤਾਂ ਗੱਲ ਇਹ ਆ, ਸਭ ਤੋਂ ਪਹਿਲੀ ਕਿ ਬਹੁਤ ਸਾਰੇ ਵਰਡ ਆ ਜਿਹੜੇ ਮਤਲਬ ਲੜਾਈ ਨਾਲ ਸੰਬੰਧਿਤ ਆ, ਮਾਰ ਧਾੜ ਨਾਲ ਸੰਬੰਧਿਤ ਆ, ਉਸ ਤਰ੍ਹਾਂ ਦੇ ਸੰਬੰਧਿਤ ਆ, ਉਹ ਜਿਹੇ ਵਰਡ ਆ ਜਿਹੜੇ ਉਹ ਲਿਖੋ ਨਾ, ਨਾ ਥੰਬਨੇਲ ਤੇ, ਨਾ ਫੋਟੋ ਦੇ ਉੱਪਰ, ਨਾ ਤੁਸੀਂ ਉਹਦੀ ਡਿਸਕ੍ਰਿਪਸ਼ਨ ਦੇ ਵਿੱਚ।
ਨਾ ਟਾਈਪ।
ਪਹਿਲੀ ਤਾਂ ਗੱਲ ਇਹ ਆ। ਦੂਸਰੀ ਗੱਲ, ਜੇ ਬਾਈ ਲਿਖੇ ਗਏ ਆ ਤਾਂ ਉਹਦਾ ਹੱਲ ਸੱਜਣੋ ਕੋਈ ਮਾਹਰ ਬੰਦਾ ਹੈ, ਤੇ ਮਾਹਰ ਬੰਦਾ ਆਪਾਂ ਨੂੰ ਇਹ ਹਰਪ੍ਰੀਤ ਬਹੁਤ ਵਧੀਆ ਤਰੀਕੇ ਨਾਲ ਇਹਨੇ ਹੈਂਡਲ ਕੀਤਾ। ਮੈਨੂੰ ਇਹ ਮਿਲਿਆ, ਮੈਂ ਆਪਣੇ ਵੱਲੋਂ ਕਹਿ ਸਕਦਾ ਕਿ ਹਰਪ੍ਰੀਤ ਆ ਜਿਹੜਾ ਤੁਹਾਡਾ ਮਸਲਾ ਹੱਲ ਵਧੀਆ ਬਖੂਬੀ ਕਰ ਸਕਦਾ। ਮਤਲਬ ਮੈਨੂੰ ਇਸ ਗੱਲ ਦਾ ਭਰੋਸਾ ਹੋਇਆ, ਮੈਨੂੰ ਚੰਗਾ ਵੀ ਲੱਗਿਆ।
ਵੀਰੇ ਚੰਗਾ ਚਲੋ ਹਨਾ, ਮੈਨੂੰ ਵੀ ਬਹੁਤ ਹੋਇਆ ਵੀਰੇ, ਮੈਨੂੰ ਤੁਹਾਡੇ ਤੋਂ ਤੁਹਾਡੇ ਪੇਜ ਦੇ ਵੀਰੇ ਬੜੀ ਵੱਡੀ ਗੱਲ ਆ ਕੋਈ ਕਿਸੇ ਨੂੰ ਪੇਜ ਦੇਣਾ ਵੀਰੇ, ਲੋਕੀ ਡਰ ਜਾਂਦੇ ਆ ਜੀ।
ਹੂੰ ਹਾਂ, ਨਹੀਂ ਨਹੀਂ, ਦੇਖ ਹਰਪ੍ਰੀਤ, ਦੇਖ ਮੈਂ ਤੈਨੂੰ ਦੱਸਦਾ ਨਾ, ਡਰਨ ਦਾ ਵੀ ਇੱਕ ਕਾਰਨ ਆ। ਹਰ ਮੁੰਡਾ ਜਿਹੜਾ ਨਵਾਂ ਪੇਜ ਬਣਾਉਂਦਾ ਨਾ, ਉਹਨੂੰ ਇਹ ਡਰ ਆ ਕਿ ਮੇਰਾ ਮਸਾਂ ਚੱਲਿਆ, ਠੀਕ ਹੈ ਕਿ ਨਹੀਂ?
ਹਾਂਜੀ ਹਾਂ, ਸਹੀ ਗੱਲ ਆ।
ਮੇਰੇ ਹੁਣ ਮੈਨੂੰ ਇੰਨੇ ਸਾਲ ਹੋ ਗਏ ਕੰਮ ਕਰਦੇ ਨੂੰ, ਮੈਨੂੰ ਐਂ ਲੱਗਦਾ ਹੁੰਦਾ ਕਿ ਯਾਰ ਕੋਈ ਮੈਨੂੰ ਤਾਂ ਨਹੀਂ ਚੱਕ ਕੇ ਲੈ ਜੂ, ਵੱਧ ਤੋਂ ਵੱਧ ਕੀ ਕਰ ਦੂ, ਵੱਧ ਤੋਂ ਵੱਧ ਮੰਨ ਲਓ ਵੱਧ ਤੋਂ ਵੱਧ ਬੰਦੇ ਨੂੰ ਕੀ ਡਰ ਹੁੰਦਾ ਕਿ ਮੇਰਾ ਕੋਈ ਪੇਜ ਲੈ ਜੂ,
ਲੈ ਇੱਕ ਵਾਰ ਆਪਣਾ ਹੈਕ ਹੋ ਗਿਆ ਸੀ ਪੇਜ।
ਠੀਕ ਆ ਨਾ? ਵੱਧ ਤੋਂ ਵੱਧ ਮੈਨੂੰ ਕੀ ਪਤਾ ਕੀ ਡਰ ਹੁੰਦਾ ਵੀ ਮੇਰਾ ਕੋਈ ਪੇਜ ਲੈ ਜੂ, ਤੇ ਮੈਨੂੰ ਇਹ ਲੱਗਦਾ ਹੁੰਦਾ ਮੈਨੂੰ ਤਾਂ ਨਹੀਂ ਲੈ ਜੂ, ਕੋਈ ਗੱਲ ਨਹੀਂ ਮੈਂ ਫਿਰ ਬੈਠਾ, ਹਨਾ?
ਹਾਂਜੀ ਲੈ ਹਾਂ, ਉਹ ਤੁਸੀਂ ਵੀਰੇ ਉਹੀ ਆਈ ਨਾ ਗੱਲ। ਹਾਂ
ਉਹ ਇੰਨਾ ਕੌਨਫੀਡੈਂਸ ਆ ਉਹਦਾ ਕਰਕੇ ਮੈਨੂੰ, ਕਿਉਂਕਿ ਪਹਿਲੀ ਵਾਰ ਜਦੋਂ ਹਰਪ੍ਰੀਤ ਨਾਲ ਵਾਹ ਪਿਆ, ਸਿੱਧੀ ਗੱਲ ਆ, ਉਦੋਂ ਮੈਨੂੰ ਵੀ ਡਰ ਸੀ ਵੀ ਯਾਰ ਲੁਧਿਆਣੇ ਦਾ ਮੁੰਡਾ ਠੀਕ ਆ ਯਾਰ, ਇਹ ਨਾ ਹੋਵੇ ਆਪਾਂ ਸੈਸ ਦੇ ਦਈਏ, ਕੱਲ੍ਹ ਨੂੰ ਦੇਖੀਏ ਕਿ ਆਪਣੀ ਤਾਂ ਆਈਡੀ 'ਚ ਪੇਜ ਹੀ ਹੈ ਨਹੀਂ, ਹਨਾ।
ਸੱਚਾਈ ਆ।
ਹਰੇਕ ਬੰਦੇ ਨੂੰ ਡਰ ਲੱਗਦਾ, ਹਰੇਕ ਬੰਦੇ ਨੂੰ ਡਰ ਲੱਗਦਾ ਵੀ ਕੱਲ੍ਹ ਨੂੰ ਖੋਲ੍ਹਣ ਲੱਗੀ ਤੇ ਪੇਜ ਹੀ ਨਾ ਖੁੱਲੇ, ਯਾਰ ਹਰਪ੍ਰੀਤ ਪੇਜ ਹੀ ਨਾ ਚੱਕ ਕੇ ਲੈ ਜੇ, ਹਨਾ।
ਹਾਂ, ਹੁੰਦਾ ਹੁੰਦਾ ਜੀ, ਹੁੰਦਾ
ਪਹਿਲਾਂ ਸਭ ਨੂੰ ਡਰ ਲੱਗਦਾ, ਕਹਿੰਦੇ ਹੁੰਦੇ ਡਰ ਸਭ ਨੂੰ ਲੱਗਦਾ, ਗਲਾ ਸਭ ਦਾ ਸੁੱਕਦਾ,
ਸਭ ਨੂੰ ਸੁੱਕਦਾ ਜੀ, ਸੁੱਕਿਆ ਸੁੱਕ, ਸਹੀ ਗੱਲ ਆ ਵੀਰੇ।
ਠੀਕ ਹੈ ਨਾ। ਪਰ ਹੌਲੀ ਹੌਲੀ ਜਦੋਂ ਬੰਦੇ ਨਾਲ ਵਾਹ ਪੈਂਦਾ ਤਾਂ ਪਤਾ ਲੱਗਦਾ ਕਿ ਦੁਨੀਆ ਤੇ ਉਸ ਤਰ੍ਹਾਂ ਦੇ ਲੋਕ ਵੀ ਹੈਗੇ ਆ ਜਿਹੜੇ ਨਹੀਂ ਕਿਸੇ ਦੀ ਮਿਹਨਤ ਤੇ ਡਾਕਾ ਮਾਰਦੇ।
ਪਰ ਮੈਨੂੰ ਪਰ ਮੈਨੂੰ ਵੀਰੇ ਕੋਈ ਰਿਅਲਾਈਜ਼ ਨਹੀਂ ਹੋਇਆ।
ਹਾਂ
ਮੈਨੂੰ ਗਾਲਾਂ ਵੀ ਤੁਸੀਂ ਕੱਢ ਲੈਂਦੇ ਹੋ ਆ, ਮੈਨੂੰ ਤੁਸੀਂ ਜਾਣੀ ਛੋਟਾ ਭਰਾ ਸਮਝ ਲਓ ਜਾਂ ਪਿਓ ਸਮਾਨ ਵੀਰਾ ਸਮਝ ਲਓ।
ਹਾਂ ਹੂੰ
ਮੈਂ ਵੀਰੇ ਤੋਂ ਕਹਿ ਵੀ ਦਿੰਦਾ, ਵੀਰਾ ਹੈਪੀ ਤੂੰ ਨਾ ਟੈਨਸ਼ਨ ਲੈ, ਤੇ ਤੂੰ ਹੁੰਦਾ ਠੀਕ ਆ, ਨਹੀਂ ਯਾਰ ਮੈਨੂੰ ਨਾ ਫੋਨ ਕਰ, ਬੜੀ ਆ ਵੀਰੇ ਦੀ ਜਾਂ ਬਿਨਾਂ ਬਣਾ।
ਹਾਂ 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 ਹੂੰ
ਹੁਣ ਪਿਆਰ ਵੀ ਆ ਵੀ ਮੇਰੇ ਕੋਲੇ ਕੋਈ ਆਪਣਾ ਸਕੇ ਭਰਾ ਨੂੰ ਆਈਡੀ ਨਹੀਂ ਦਿੰਦਾ ਜੀ ਕੋਈ, ਸਕੇ ਭਰਾ ਨੂੰ ਵੀ ਵੀਰੇ ਅੱਜ ਦੇ ਟਾਈਮ 'ਤੇ ਕੋਈ ਨਹੀਂ ਭੇਜ ਦਿੰਦਾ।
ਹਾਂ ਹੂੰ
ਅਗਲਾ ਕਹਿੰਦਾ ਪਤਾ ਨਹੀਂ ਮੇਰੇ ਕੋਲੇ ਤਾਂ ਵੀਰੇ ਸਾਰਾ ਕੁਝ ਹੀ ਆ।
ਹੂੰ
ਵੀ ਵੀਰੇ ਪਿਆਰ ਦੀ ਗੱਲ ਵੀ ਆ ਕੁਛ ਹਨਾ ਸਿਸਟਮ।
ਮੁਹੰਮਦ ਨਹੀਂ ਹਰਪ੍ਰੀਤ ਨਹੀਂ, ਦੇਖ ਵਿਸ਼ਵਾਸ, ਦੁਨੀਆ ਵਿਸ਼ਵਾਸ ਤੇ ਖੜੀ ਆ, ਇਹ ਧਰਤੀ ਘੁੰਮ ਰਹੀ ਆ, ਇਹਨੂੰ ਕਿਸੇ ਚੀਜ਼ ਤੇ ਭਰੋਸਾ, ਹਵਾ ਦੇ ਵਿੱਚ ਲਟਕਦੀ ਆ ਤਾਂ ਭਰੋਸੇ ਦੇ ਸਿਰ ਤੇ ਹੀ ਖੜੀ ਆ, ਠੀਕ ਹੈ ਕਿ ਨਹੀਂ?
ਹਾਂਜੀ। ਹੂੰ। ਹਾਂ, ਸਹੀ ਗੱਲ ਹੈ ਜੀ। ਹੂੰ। ਹਾਂਜੀ।
ਤਾਂ ਮੈਨੂੰ ਐ ਲੱਗਦਾ ਕਿ ਸਾਰੀ ਦੁਨੀਆ ਕਿਸੇ ਭਰੋਸੇ ਤੇ ਹੀ ਕਾਇਮ ਆ।
ਹੂੰ
ਮੈਨੂੰ ਤੇਰੇ ਤੇ ਭਰੋਸਾ ਹੈ, ਪਰ ਜੋ ਭਰੋਸਾ ਮੈਨੂੰ ਤੇਰੇ ਤੇ ਸੀਗਾ, ਮੈਂ ਆਪਦੇ ਦਿਲੋਂ ਕਹਿਣਾ ਕਿ ਆਹ ਪੇਜ ਦੀ ਇਹ ਸਟ੍ਰਾਈਕ ਹੱਲ ਹੋਣ ਨਾਲ ਮੇਰਾ ਭਰੋਸਾ ਤੇਰੇ ਤੇ ਬਹੁਤ ਵੱਡਾ ਬਣਿਆ, ਠੀਕ ਹੈ ਨਹੀਂ?
ਹੂੰ ਹੂੰ। ਵੱਡਾ ਹੋ ਗਿਆ ਜੀ, ਸਹੀ ਗੱਲ ਹੈ ਵੀਰੇ। ਮੈਂ ਹਾਂਜੀ।
ਤੇ ਮੈਂ ਤੇਰਾ ਨੰਬਰ ਸ਼ੇਅਰ ਕਰੂੰਗਾ। ਥੋੜ੍ਹੀ ਜਿਹੀ ਤਕਲੀਫ ਮੁੰਡੇ ਜਿਹੜੇ ਕੋਈ ਹੋਣਗੇ ਨਾ, ਤਕਲੀਫ 'ਚ ਬਹੁਤ ਲੋਕ ਹੋਣਗੇ ਇਸ ਤਰ੍ਹਾਂ ਦੀਆਂ ਪੋਸਟਾਂ ਵਾਲੇ, ਤੇ ਉਹ ਤੈਨੂੰ ਤਕਲੀਫ ਦੇਣਗੇ, ਤੇ ਹਰ ਬੰਦੇ ਦੀ ਰੋਜੀ ਰੋਟੀ ਚੱਲਣੀ ਚਾਹੀਦੀ ਆ, ਹਨਾ।
ਹਾਂ, ਨਹੀਂ ਨਹੀਂ, ਠੀਕ ਹੈ ਵੀਰੇ,
ਤੇ ਜੇ ਕਿਸੇ ਸੱਜਣ ਦਾ ਕੋਈ ਮਸਲਾ ਹੱਲ ਹੁੰਦਾ ਹੋਇਆ ਤਾਂ ਕਰਦੀ, ਠੀਕ ਹੈ ਨਾ।
ਕਰਕੇ ਦਊਂਗਾ ਵੀਰੇ ਪੱਕਾ ਜੀ, ਪਰ ਟਾਈਮ ਲੈ ਲਿਓ ਵੀਰੇ,
ਆਪਦਾ ਹਾਂ ਟਾਈਮ ਥੋੜਾ ਇਹਨੂੰ ਦੇ ਦਿਓ ਕੰਮ ਕਰਨ ਲਈ, ਪਰ ਹਾਂ ਇੱਕ ਗੱਲ ਆ, ਇਹ ਵੀ ਮਿਹਨਤੀ ਬੰਦਾ, ਇਹ ਵੀ ਕਿਰਤੀ ਬੰਦਾ, ਇਹ ਵੀ ਆਪਦੇ ਕੀਮਤੀ ਸਮੇਂ 'ਚ ਸਮਾਂ ਕੱਢੂਗਾ ਤਾਂ ਉਹਦੇ ਲਈ ਇਹ ਮਿਹਨਤ ਲਊਗਾ,
ਦੇ ਦਿਓ। ਹੂੰ। ਹਾਂ ਵੀਰੇ, ਸਹੀ ਹੈ ਜੀ।
ਠੀਕ ਹੈ ਕਿ ਨਹੀਂ?
ਹੂੰ
ਠੀਕ ਆ। ਯਾਰੀ ਮਿੱਤਰਤਾ 'ਚ ਬਹੁਤ ਬੰਦੇ ਮੈਨੂੰ ਫੋਨ ਕਰਨਗੇ ਕਿ ਸੁਖਜਿੰਦਰ ਯਾਰ ਹਰਪ੍ਰੀਤ ਤੋਂ ਕਹਿ ਕੇ ਕਰਾ ਦੇ, ਕਰਵਾ ਦੂੰਗਾ ਬਾਈ, ਪਰ ਪੈਸੇ ਦੇਣੇ ਪੈਣਗੇ,
ਹੂੰ। ਸਹੀ ਗੱਲ ਹੈ ਜੀ, ਠੀਕ ਹੈ ਵੀਰੇ।
ਠੀਕ ਹੈ ਕਿ ਨਹੀਂ? ਪੈਸੇ ਦੇਣੇ ਪੈਣਗੇ ਕਿਉਂਕਿ ਆਪਾਂ ਵੀ ਕਮਾਉਣੇ ਆ।
ਹੂੰ।
ਸਾਫ ਸੁਥਰੀ ਗੱਲ ਇਹ ਆ ਵੀ ਆਪਣਾ ਸਾਰਾ ਰੁਜ਼ਗਾਰ ਇਹਦੇ ਸਿਰ ਤੇ ਹੀ ਆ, ਪੇਜਾਂ ਸਿਰ ਤੇ ਹੀ ਆ।
ਹਾਂ,
ਜੇ ਆਪਣੇ ਕੋਲ ਪੇਜ ਹੈ ਨਹੀਂ, ਆਪਾਂ ਨੂੰ ਕੌਣ ਪੁੱਛੇ? ਆਪਾਂ ਨੂੰ ਕੋਈ ਐਡਵਰਟਾਈਜ਼ਮੈਂਟ ਬੁੱਕ ਕਰਦਾ, ਕਹਿੰਦਾ ਕਿੰਨੇ ਫਾਲੋਅਰ ਆ, ਉੱਥੇ ਜੇ ਫਿਰ ਨਵਾਂ ਸਟਾਰਟ ਕਰਾਂਗੇ ਤਾਂ ਫਿਰ ਫਾਲੋਅਰ ਕਿੱਥੇ ਦਿਖਾਵਾਂਗੇ?
ਸਹੀ ਗੱਲ ਹੈ ਜੀ। ਹੂੰ। ਵੀਰੇ ਆਪਾਂ ਤਾਂ, ਤੁਸੀਂ ਤਾਂ ਇੱਦਾਂ ਦੇ ਹੋ ਜੀ, ਤੁਸੀਂ ਤਾਂ 1 ਮਿਲੀਅਨ ਦਾ ਨਹੀਂ ਕੇਕ ਕੱਟਿਆ ਹਨਾ ਜੀ।
ਹਾਂ ਹਾਂ, ਤੇ ਮਤਲਬ ਕਹਿਣ ਤੋਂ ਭਾਵ ਵੀ ਪੈਸੇ ਦਿਓ, ਹਨਾ, ਤੇ ਹਰਪ੍ਰੀਤ ਕੰਮ ਕਰੂਗਾ, ਸਹੀ ਹੈ ਨਾ?
ਤੇ ਹਾਂਜੀ। ਹਾਂ, ਠੀਕ ਹੈ ਵੀਰੇ।
ਤੇ ਹਰਪ੍ਰੀਤ ਟਿਕਾਣਾ ਕਿੱਥੇ ਆਪਣਾ, ਮਾੜਾ ਜਿਹਾ ਟਿਕਾਣਾ?
ਮੈਨੂੰ ਨਾ ਵੈਸੇ ਮਾਡਲ ਟਾਊਨ ਆਪਣੀ ਸ਼ਾਪ ਹੈ ਇਹ, ਹੁਣ ਮੈਨੂੰ ਥੋੜ੍ਹਾ ਜਿਹਾ ਇਹ ਹੋ ਗਿਆ ਵੀ ਹੁਣ ਮੇਰਾ ਨਾ ਵੀਰੇ ਮਨ ਹੀ ਪੇਜਾਂ 'ਚ ਲੱਗਣ ਲੱਗ ਗਿਆ।
ਹਾਂਜੀ।
ਹੁਣ ਮੈਨੂੰ ਹੁਣ ਜਾਣੀ ਆਪਣਾ ਮਾਡਲ ਟਾਊਨ ਸ਼ਾਪ ਹੈ ਲੁਧਿਆਣੇ, ਜਾਣੀ ਜਿਹੜਾ ਵੀ ਕੋਈ ਬੰਦਾ ਮੈਨੂੰ ਪੇਜ ਦਿੰਦਾ ਜਾਂ ਆਈਡੀ ਦਿੰਦਾ ਵੀਰੇ, ਮੈਂ ਕਹਿੰਦਾ ਲੁਧਿਆਣੇ ਵੀ ਮੇਰੇ ਕੋਲ ਆਉਣ ਦੀ ਵੀ ਨਹੀਂ ਲੋੜ, ਜੇ ਆਉਣਾ ਤਾਂ ਲੁਧਿਆਣੇ ਜ਼ਰੂਰ ਆਵੇ।
ਹੂੰ ਹੂੰ ਹੂੰ
ਬਾਕੀ ਵੀਰੇ ਜਿਹੜਾ ਮੇਰਾ ਕੰਮ ਹੈ, ਮੈਂ ਘਰੇ ਲੈਪਟਾਪ 'ਤੇ ਵੀ ਕਰ ਲੈਣਾ, ਮਾਡਲ ਟਾਊਨ ਆਪਣੀ ਸ਼ਾਪ ਹੈ ਵੀਰੇ।
ਆਹ ਤੁਰਿਆ ਫਿਰਦੀ ਦੁਕਾਨ ਆ ਇਹ, ਡਾਕਟਰ ਐਪਲ ਐਮ ਨਹੀਂ ਕਹਿੰਦੇ ਮੁੰਡੇ ਨੂੰ, ਠੀਕ ਹੈ ਕਿ ਨਹੀਂ?
ਹਾਂ, ਸਹੀ ਗੱਲ, ਹਾਂਜੀ।
ਤੇ ਮੈਂ ਤੁਹਾਨੂੰ ਹੋਰ ਵੀ ਦੱਸਦਾ ਕਿ ਐਪਲ ਦੇ ਫੋਨ ਦੇ ਵਿੱਚ ਕੋਈ ਡਾਟਾ ਫਸਿਆ ਹੋਵੇ ਕਰ ਦਿੰਦਾ, ਜੇ ਪਾਸਵਰਡ ਭੁੱਲੇ ਆ ਤੁਸੀਂ, ਉਹ ਵੀ ਕਰ ਦਿੰਦਾ।
ਉਹ ਵੀ ਕੱਢ ਦਈਦਾ ਵੀਰੇ, ਹਾਂਜੀ। ਉਹ ਵੀ ਕਰ ਦਈਦੇ ਜੀ,
ਜੇ ਫੋਨ ਗਵਾਚ ਗਿਆ,
ਉਹ ਵੀ ਲੱਭ ਲਈਦਾ ਵੀਰੇ, ਆਲਮੋਸਟ ਕਰ ਦਈਦੇ ਆ।
ਆਈਫੋਨ ਗਵਾਚ ਗਿਆ ਤਾਂ ਉਹ ਵੀ ਲੱਭ ਲੈਂਦਾ ਹੈ,
ਇੰਟਰਸਟ ਘਟਦਾ ਜਾ ਰਿਹਾ ਵੀਰੇ ਤੁਹਾਡੇ, ਤੁਸੀਂ ਕਿਹੜਾ ਇੱਦਾਂ ਦਾ ਪਤਾ ਦਿਮਾਗ 'ਚ ਹੁਣ ਡਿਜੀਟਲ ਇੰਡੀਆ ਵੱਲ ਚੱਲਣ ਨੂੰ ਤੁਰ ਜਾਣੀ ਡਿਜੀਟਲ ਡਾਕਟਰ ਦੇ ਨਾਂ ਤੋਂ ਹੁਣ ਚਲਾ ਲੈਣਾ ਆਪਾਂ ਜੀ।
ਪਰ ਕਰ ਲੈਂਦਾ। ਹਾਂ, ਮਤਲਬ ਫੇਸਬੁੱਕ, YouTube ਦੇ ਡਿਜੀਟਲ ਦਾ ਮਾਹਰ ਹੈ ਮੁੰਡਾ। ਜੇ ਤੁਸੀਂ ਕੋਈ ਕੰਮ ਕਰਾਉਣਾ ਹੋਇਆ ਨਾ ਤੇ ਦੱਸ ਦਿਓ। ਹਾਂ, ਇੰਨੀ ਗੱਲ ਹੈਗੀ ਆ, ਜੇ ਇਹਦੇ ਕੋਲ ਨਾ ਹੋ ਸਕਦਾ ਹੋਇਆ ਤਾਂ ਕਹਿ ਦੂਗਾ ਨਹੀਂ ਹੋਣਾ।
ਫੇਰ ਨਹੀਂ ਕਿਤੋਂ ਹੋਣਾ ਵੀਰੇ, ਫੇਰ ਤਾਂ ਤੁਸੀਂ
ਹਾਂ, ਇਹ ਵੀ ਗੱਲ ਆ, ਜੇ ਇਹਨੇ ਕਹਿਤਾ ਕਿ ਨਹੀਂ ਹੋਣਾ ਤਾਂ ਫਿਰ ਮਤਲਬ ਤੁਹਾਨੂੰ ਹੋਰ ਬੰਦਾ ਲੱਭਣਾ ਪਊਗਾ। ਹੋ ਸਕਦਾ ਦੁਨੀਆ ਧੀਂਗ ਤੋਂ ਧੀਂਗ ਪਈ ਆ, ਤੁਹਾਡਾ ਕਰ ਦੇਵੇ, ਪਰ ਮੈਨੂੰ ਭਰੋਸਾ ਕਿ ਇਹ ਵੀ ਕਰ ਦੂਗਾ।
ਕਰ ਦੇਵੇ, ਸਹੀ ਗੱਲ ਹੈ।
ਜੇ ਬਾਈ ਚਾਂਸ ਹੈਕ ਹੋ ਗਿਆ ਪੇਜ, ਕੋਈ ਤੁਹਾਡਾ ਪੇਜ ਚੱਕ ਕੇ ਲੈ ਗਿਆ, ਸਟ੍ਰਾਈਕ ਲੈ ਆ ਗਈ, ਤਾਂ ਇਹ ਮੁੰਡੇ ਹੂੰ
ਜਾਂ ਸਟ੍ਰਾਈਕ ਆ ਗਈ, ਹਾਂਜੀ, ਜਾਂ ਕਿਸੇ ਦੀ ਵੀਰੇ ਰੀਚ ਡਾਊਨ ਆ, ਠੀਕ ਹੈ ਜੀ। ਕਈ ਵੀਰੇ ਮੈਂ ਤੁਹਾਨੂੰ ਸ਼ੋਪ ਦਿਖਾਊਂਗਾ ਵੀ ਹੁਣੇ। ਕਈ ਵਾਰੀ ਕੀ ਹੁੰਦਾ ਵੀਰੇ, ਕੁਛ ਕੁ ਪੇਜਾਂ ਦੀ ਰੀਚ ਡਾਊਨ ਹੋਣ ਦੇ ਰੀਜ਼ਨ ਕੀ ਹੁੰਦੇ ਨੇ, ਕਈ ਵਾਰੀ ਕੀ ਹੁੰਦਾ ਵੀਰੇ, ਕਈ ਵੀਡੀਓ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਹਰੇਕ ਕਿਸੇ ਨੇ ਪਾਈਆਂ ਹੁੰਦੀਆਂ ਨੇ, ਫਿਰ ਫੇਸਬੁੱਕ ਉਹਨੂੰ ਰੀਚ ਨਹੀਂ ਕਰਦੀ।
ਹੂੰ ਹੂੰ
ਇਹ ਮੈਂ ਵੀਰੇ ਚੀਜ਼ ਸਿੱਖੀ ਹੈ ਜੀ, ਔਰ ਇਹ ਮੈਨੂੰ ਚੀਜ਼ ਦਾ ਪੂਰੀ ਪਤਾ ਲੱਗਿਆ, ਠੀਕ ਹੈ ਜੀ।
ਹੂੰ
ਇਹ ਜਿਵੇਂ ਕੋਈ ਬੰਦਾ ਲੁਧਿਆਣੇ ਬੈਠ ਕੇ 10 ਬੰਦੇ ਉਹ ਵੀਡੀਓ ਪਾ ਦੇਣ ਤਾਂ ਕਿਸੇ ਇੱਕ ਦੀ ਰੀਚ ਕਰੂਗੀ, 10 ਦੀ ਨਹੀਂ ਵੀਰੇ।
ਦਸਾਂ ਦੀ ਨਹੀਂ ਕਰਦੀ, ਨਹੀਂ ਕਰਦੀ, ਕਿਉਂਕਿ ਉਹਦੀ ਜਿਹੜੀ AI ਆ ਉਹ ਬੈਠੀ ਡਿਟੈਕਟ ਕਰ ਲੈਂਦੀ ਆ ਕਿ ਇਹਨਾਂ ਦਾ ਜਿਹੜਾ ਡਾਟਾ ਇਹ ਰੀਯੂਜ਼ ਕੰਟੈਂਟ ਆ, ਇਹਨਾਂ ਨੇ ਥੋੜ੍ਹਾ ਬਹੁਤਾ ਬਦਲ ਸ਼ਦਲ ਕੇ ਹੀ ਪਾਇਆ।
ਬੈਠ ਹਾਂਜੀ ਪਾਇਆ ਹੋਇਆ,
ਤਾਂ ਜੇ ਤੁਸੀਂ ਚੋਰੀ ਦਾ ਡਾਟਾ ਪਾ ਰਹੇ ਆ ਤਾਂ ਕਿਸੇ ਨਾ ਕਿਸੇ ਦਿਨ AI ਨੇ ਤੁਹਾਨੂੰ ਫੜ ਲੈਣਾ, ਫਿਰ ਤੁਹਾਡੇ ਪੇਜ ਦੀ ਰੀਚ ਮਾਰ ਦੇਣੀ ਆ। ਫਿਰ ਤੁਸੀਂ ਪੁੱਛਦੇ ਫਿਰਨਾ ਕਿ ਯਾਰ ਪਹਿਲਾਂ ਤਾਂ ਮੈਨੂੰ ਬਹੁਤ ਰੀਚ ਸੀ, ਹੁਣ ਮੇਰੀ ਰੀਚ ਮਰ ਗਈ।
ਰੀਚ ਮਰ ਗਈ।
ਤਾਂ ਤੁਸੀਂ ਕੰਟੈਂਟ ਜੇ ਓਰੀਜਨਲ ਪਾ ਰਹੇ ਆ, ਤੁਹਾਨੂੰ ਫਿਰ ਪਰੇਸ਼ਾਨੀ ਆ ਰਹੀ ਹੈ ਤਾਂ ਫਿਰ ਡਾਕਟਰ ਸਾਹਿਬ ਬੈਠੇ।
ਡਾਕਟਰ ਸਾਹਿਬ ਬੈਠੇ ਜੀ।
ਜਿਉਂਦੇ ਰਹੋ।
Thank.